ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਆਪਾਂ ਕੋਈ ਰੈਸਪੀ ਨਹੀਂ ਬਣਾ ਰਹੇ, ਅੱਜ ਮੈਂ ਤੁਹਾਨੂੰ ਟ੍ਰਿਕ ਦੱਸਦੀ ਹਾਂ ਇੱਕ। ਇਹ ਆ ਜੀ ਆਪਣੇ ਸਰ੍ਹੋਂ ਦਾ ਤੇਲ। ਆਹ ਦੇਖੋ, ਵਿੱਚ ਛੋਟੇ ਛੋਟੇ ਪਾਰਟੀਕਲ ਜਿਹੇ ਫਿਰਦੇ ਆ, ਕਿਉਂਕਿ ਆਪਾਂ 2 ਤੋਂ 3 ਵਾਰੀ ਇਹਨੂੰ ਯੂਜ਼ ਕਰ ਲਿਆ। ਆਪਾਂ ਪਕੌੜੇ ਵੀ ਬਣਾਏ ਆ ਤੇ ਗੁਲਗੁਲੇ ਵੀ ਬਣਾਏ ਆ ਤੇ ਮੱਠੀਆਂ ਵੀ ਬਣਾਈਆਂ ਆਪਾਂ। ਤੇ ਦੇਖੋ, ਤੇਲ ਨਾ ਬਹੁਤ ਜ਼ਿਆਦਾ ਸੰਘਣਾ ਹੋ ਗਿਆ ਤੇ ਕਹਿ ਦਿੰਦੇ ਆ ਵੀ ਇੱਕ ਵਾਰ ਯੂਜ਼ ਕੀਤਾ, ਦੂਸਰੀ ਵਾਰ ਨਾ ਕਰੋ। ਤੇ ਵੈਸੇ ਹੁਣ ਕਾਫੀ ਸਾਰਾ ਤੇਲ ਬਚ ਜਾਂਦਾ, ਉਹ ਆਪਾਂ ਡੋਲਣਾ ਥੋੜ੍ਹੀ। ਆਪਾਂ ਹੁਣ ਨਾ ਇਹਨੂੰ ਸਹੀ ਕਰ ਲਾਂਗੇ। ਸਹੀ ਕਰਨ ਦਾ ਤਰੀਕਾ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਆਪਾਂ ਇੱਕ ਚਮਚ ਲਿਆ ਕੋਰਨ ਫਲਾਰ ਦਾ। ਕੋਰਨ ਫਲਾਰ ਲੈ ਲਓ, ਭਲਾ ਅਰਾਰੋਟ ਲੈ ਲਓ, ਮੈਂ ਅਰਾਰੋਟ ਲਿਆ। ਹੁਣ ਆਪਾਂ ਇਹਦੇ ਵਿੱਚ 3-4 ਚਮਚੇ ਪਾਣੀ ਦੇ ਪਾ ਕੇ ਨਾ ਆਪਾਂ ਅਰਾਰੋਟ ਨੂੰ ਘੋਲ ਲਾਂਗੇ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਨਾ ਆਪਾਂ ਇਹਦਾ ਘੋਲ ਬਣਾ ਲਾਂਗੇ। ਹੁਣ ਆਪਾਂ 4-5 ਚਮਚੇ ਇਹਦੇ ਵਿੱਚ ਨਾ ਪਾਣੀ ਦੇ ਪਾ ਲਿਆ ਆਹੀ ਛੋਟੇ ਵਾਲੇ। ਤੇ ਹੁਣ ਆਪਾਂ ਨਾ ਇੱਧਰ ਗੈਸ ਔਨ ਕਰ ਲਿਆ ਆਪਾਂ, ਤੇ ਇੱਧਰ ਆਪਾਂ ਹੁਣ ਤੇਲ ਪਾ ਦਿਆਂਗੇ ਕੜਾਹੀ ਦੇ ਵਿੱਚ। ਤੇਲ ਨਾ ਬਹੁਤ ਜ਼ਿਆਦਾ ਸੰਘਣਾ ਹੈ, ਤੇ ਆ ਮੈਂ ਵੈਸੇ ਤੇਲ ਮੇਰਾ ਛਾਣਿਆ ਹੋਇਆ, ਤੇ ਫਿਰ ਵੀ ਵਿੱਚ ਇਹਦੇ ਨਾ ਪਾਰਟੀਕਲ ਜੇ ਫਿਰਦੇ ਆ, ਪੂਰਾ ਸਾਫ਼ ਨਹੀਂ ਗਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਆਹ ਅਰਾਰੋਟ। ਅਰਾਰੋਟ ਦਾ ਪਾਣੀ ਹੈ ਨਾ ਜਿਹੜਾ, ਇਹ ਪਾ ਦਿਆਂਗੇ ਆਪਾਂ। ਹੁਣ ਆਪਾਂ ਆਖਦੇ ਨੇ ਨਾ ਤੇਲ ਦੇ ਵਿੱਚ ਪਾਣੀ ਪਾਇਆ ਤਾਂ ਠੀਕ ਨਹੀਂ ਹੁੰਦਾ। ਤੇ ਹੁਣ ਜਿਹੜਾ ਪਾਣੀ ਹੈ ਨਾ ਤੇ ਅਰਾਰੋਟ ਹੈ, ਇਹ ਪਾਣੀ ਨੂੰ ਸੋਖ ਲੂਗਾ। ਹੁਣ ਆਪਾਂ ਇਸ ਤਰ੍ਹਾਂ ਕਰਕੇ ਇਹਨੂੰ ਚਲਾਈ ਜਾਵਾਂਗੇ, ਗੈਸ ਆਪਣਾ ਔਨ ਹੈ। ਇਸ ਤਰ੍ਹਾਂ ਕਰਕੇ ਨਾ ਹੁਣ ਆਪਾਂ ਇਹਨੂੰ ਚਲਾਈ ਚੱਲਾਂਗੇ। ਤੇਲ ਆਪਣਾ ਨਾ ਗਰਮ ਹੋਣ ਲੱਗ ਗਿਆ, ਤੇ ਦੇਖੋ ਜਿਹੜਾ ਅਰਾਰੋਟ ਹੈ ਨਾ, ਤੇ ਉਹ ਪਾਣੀ ਨੂੰ ਸੋਖ ਲੂਗਾ ਹੁਣ, ਤੇ ਆਪਣਾ ਜਿਹੜੇ ਵਿੱਚ ਪਾਰਟੀਕਲ ਜਿਹੇ ਹੈਗੇ ਉਹਨਾਂ ਨੂੰ ਵੀ ਐਬਜ਼ੋਰਬ ਕਰ ਲੂਗਾ, ਤੇ ਆਪਣਾ ਤੇਲ ਹੋ ਜਾਊਗਾ ਵਧੀਆ ਸਾਫ਼। ਤੇ ਫਿਰ ਆਪਾਂ ਇਹਨੂੰ ਯੂਜ ਦੁਬਾਰੇ ਫੇਰ ਕਰ ਸਕਦੇ ਹਾਂ। ਇਸ ਤਰ੍ਹਾਂ ਕਰਕੇ ਹਜੇ ਆਪਾਂ ਇਹਨੂੰ ਹੋਰ ਚਲਾਈ ਚੱਲਾਂਗੇ। ਹਾਂਜੀ, ਆਪਣਾ ਤੇਲ ਨਾ ਵਧੀਆ ਤਿਆਰ ਹੋ ਗਿਆ। ਆਪਾਂ ਇਹਨੂੰ 5-7 ਮਿੰਟ ਪਕਾ ਲਿਆ। ਦੇਖੋ, ਤੇਲ ਬਹੁਤ ਸੋਹਣਾ ਬਣ ਗਿਆ। ਤੇ ਹੁਣ ਆਪਾਂ ਗੈਸ ਆਫ ਕਰ ਦਿੰਨੇ ਹਾਂ ਇਹਨੂੰ। ਤੇ ਇਹਨੂੰ ਹੁਣ ਆਪਾਂ ਥੋੜ੍ਹਾ ਜਿਹਾ ਠੰਡਾ ਹੋ ਗਿਆ ਜਦੋਂ, ਉਦੋਂ ਮੈਂ ਤੁਹਾਨੂੰ ਛਾਣ ਕੇ ਵਿਖਾਉਂਗੀ ਇਹਨੂੰ। ਹੁਣ ਆਪਾਂ ਜੀ ਬੌਲ ਲੈ ਲਿਆ ਇੱਕ, ਤੇ ਇਹਦੇ ਉੱਤੇ ਆਪਾਂ ਰੱਖ ਲਾਂਗੇ ਛਾਣਨੀ। ਤੇ ਹੁਣ ਆਪਾਂ ਇਹਦੇ ਵਿੱਚ ਤੇਲ ਨੂੰ ਛਾਣ ਲਾਂਗੇ।
ਆ ਦੇਖੋ, ਪਾਣੀ ਨੂੰ ਨਾ ਸਾਰੇ ਨੂੰ ਅਰਾਰੋਟ ਨੇ ਸੋਖ ਲਿਆ ਤੇ ਤੇਲ ਆਪਣਾ ਦੇਖੋ ਕਿੰਨਾ ਵਧੀਆ ਬਣ ਗਿਆ, ਬਹੁਤ ਸੋਹਣਾ ਤੇਲ ਬਣ ਗਿਆ। ਤੇ ਜਿਹੜਾ ਆਪਣਾ ਪਹਿਲਾ ਤੇਲ ਸੀ, ਮੈਂ ਤੁਹਾਨੂੰ ਉਹ ਵੀ ਵਿਖਾ ਦਿੰਨੀ ਆ। ਉਹ ਦੇਖੋ ਜੀ, ਆਪਣਾ ਕਿੰਨਾ ਸੰਘਣਾ ਤੇਲ ਹੈ, ਦੇਖੋ ਬਹੁਤ ਜ਼ਿਆਦਾ ਸੰਘਣਾ, ਤੇ ਆਹ ਪਤਲਾ ਤੇਲ ਬਣ ਗਿਆ ਨਾ, ਬਹੁਤ ਸੋਹਣਾ ਤੇਲ ਵੈਸੇ ਉਵੇਂ ਤਿਆਰ ਹੋ ਗਿਆ ਜਿਵੇਂ ਸਰ੍ਹੋਂ ਦਾ ਤੇਲ ਹੁੰਦਾ ਪਹਿਲਾਂ, ਉਵੇਂ ਤਿਆਰ ਹੋ ਗਿਆ। ਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।